ਮੈਂ ਸਵੇਰੇ ਉੱਠਿਆ ਵੀ ਨਹੀਂ ਸੀ ਤੇ ਮੇਰੇ ਬੈਡਰੂਮ ਚ ਮੇਰੇ ਅੜਲੇ ਵਾਲੇ ਪੁਲਿਸ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹਨਾ ਸਰਕਾਰੀ ਇੱਕ ਗੱਲ ਤੁਸੀਂ ਵੀ ਕਹੀ ਸੀ ਨਾ ਕਿ ਜਿਹੜੇ ਸਾਡੇ ਬਾਹਰ ਕੈਨੇਡਾ ਅਮਰੀਕਾ ਇੰਗਲੈਂਡ ਦੇ ਵਿੱਚ ਵੀ ਨੌਜਵਾਨ ਗਏ ਆ ਅਸੀਂ ਉਹਨਾਂ ਨੂੰ ਵੀ ਜਿਹੜੇ ਗੋਰਿਆਂ ਦੇ ਧੱਕੇ ਖਾ ਰਹੇ ਨੇ ਅਸੀਂ ਉਹ ਇੱਥੇ ਆ ਕੇ ਕੰਮ ਕਰਨਗੇ ਤੇ ਜਿਹੜੇ ਇੱਥੇ ਬੈਠੇ ਆ ਤੁਸੀਂ ਉਹਨਾਂ ਨੂੰ ਇੰਨਾ ਹਰਾਸ ਕਰ ਰਹੇ ਹੋ ਯਾਰ ਮੇਰਾ ਕਸੂਰ ਕੀ ਹੈ ਕੀ ਇਹ ਕਸੂਰ ਹੈ ਕਿ ਮੈਂ ਦੀਪ ਬਾਈ ਨਾ ਰਹਾ ਮੇਰਾ ਇੱਕ ਸੂਰ ਹੈ ਕਿ ਮੈਂ ਬਾਹਰ ਵਾਲਾ ਨੂੰ ਪਿੱਟਦਾ ਵੀ ਆਪਣਾ ਪੰਜਾਬ ਸੰਭਲ ਲੋ ਕੋਈ ਯਾਰ ਕੋਈ ਕੋਈ ਸ਼ਰਮ ਵਾਲੀ ਕੋਈ ਗੱਲ ਰਹੀ ਹੀ ਨਹੀਂ ਯਾਰ ਕੋਈ ਹੱਦ ਹੋ ਗਈ ਯਾਰ ਅ ਬੈਟ ਦੇ ਉੱਤੇ ਪਿਆ ਮੈਂ ਤੁੱਤਾ ਮੇਰੀਆਂ ਫੋਟੋਆਂ ਖਿੱਚੀਆਂ ਆ ਪਿਆ ਜੀ ਬਣਾਇਆ ਗਿਆ ਜਿਹੜਾ ਮੈਂ ਕੁਝ ਦਿਨ ਪਹਿਲਾਂ ਪੋਸਟ ਵੀ ਪਾਈ ਸੀ ਮੈਂ ਕੁਝ ਦਿਨ ਪੰਜਾਬ ਤੋਂ ਬਾਹਰ ਚੱਲੇ ਆ ਤੇ ਮੈਨੂੰ ਮੈਂ ਫੋਨ ਘਟ ਮਤ ਚੱਕ ਸਕਦਾ ਮੇਰੇ ਫੋਨ ਦੀਆਂ ਲੋਕੇਸ਼ਨਾਂ ਮੰਗੀਆਂ ਗਈਆਂ ਹੋ ਵੀ ਤੂੰ ਜਿੱਥੇ ਜਾਣਾ ਆ ਉੱਥੇ ਲੋਕੇਸ਼ਨ ਆਪਦੀ ਪਾਉਣੀ ਆ ਜਿੱਥੇ ਵੀ ਪੰਜਾਬ ਤੋਂ ਬਾਹਰ ਜਾਣਾ ਜਿੱਥੇ ਵੀ ਜਾਣਾ ਆ ਜੇ ਤੂੰ ਕਿਤੇ ਰਾਤ ਕੱਟਣੀ ਆ ਤਾਂ ਥਾਣੇ ਦੱਸ ਕੇ ਜਾਣਾ ਆ ਯਾਰ ਕੋਈ ਪਰਸਨਲ ਲਾਈਫ ਰਹੀ ਏ ਕੋਈ ਬੰਦੇ ਦੀ ਕੋਈ ਨਿੱਜੀ ਜ਼ਿੰਦਗੀ ਹੁੰਦੀ ਏ ਕਸੂਰ ਕੀ ਏ ਮੈਂ ਸਰਕਾਰ ਨੂੰ ਵੀ ਗੱਲ ਪੁੱਛਣਾ ਚਾਹੁੰਦਾ ਕਸੂਰ ਦੱਸ ਦੋ ਕਸੂਰ ਦੱਸ ਕੇ ਆਹ ਏ ਟੰਗ ਦੋ ਓਕੇ ਆ ਮਨਜ਼ੂਰ ਆ ਕੋਈ ਦਿੱਕਤ ਨਹੀਂ ਆ ਮਰਨਾ ਪਰਮਾਤਮਾ ਨੂੰ ਜਾਣ ਦਿੰਦੀ ਏ ਜੇ ਕਸੂਰ ਹੈ ਪਰ ਜੀ ਕਸੂਰ ਹੀ ਨਹੀਂ ਯਾਰ ਮੈਂ ਕੋਈ ਥੀਮ ਵੇਚਦਾ ਕੋਈ ਚਿੱਟਾ ਵੇਚਦਾ ਮੈਂ ਕੋਈ ਕੋਈ ਗਲਤ ਗਤੀਵਧੀਆਂ ਦੇ ਵਿੱਚ ਸ਼ਾਮਲਾ ਮੈਂ ਕੋਈ ਮੀਟਿੰਗਾਂ ਅਟੈਂਡ ਕਰ ਰਿਹਾ ਮੈਂ ਕੋਈ ਜਥੇਬੰਦੀਆਂ ਰਨ ਕਰ ਰਿਹਾ ਕੀ ਕਸੂਰ ਹੈ ਇੱਕੋ ਹੀ ਕਸੂਰ ਹੈ ਕਿ ਆਪਾਂ ਇਹਨਾਂ ਲੋਕਾਂ ਨੂੰ ਕਹਿਣਾ ਕਿ ਉਹ 18 ਸਾਲ ਤੋਂ ਲੈ ਕੇ 23 ਸਾਲ ਦਾ ਇੱਕ ਇੱਥੇ ਦਿਵਾਕ ਵੀ ਨਹੀਂ ਰਿਹਾ ਇੱਥੇ ਸਾਰੇ ਬਾਹਰ ਜਾ ਰਹੇ ਨੇ ਕੋ ਲੋਕੋ ਬਾਹਰ ਨਾ ਜਾਓ ਆਪਦਾ ਪੰਜਾਬ ਸੰਭਲੋ ਇੱਕ ਕਸੂਰ ਹੈ ਮੇਰਾ ਚਾਰ ਬੰਦੇ ਮੈਨੂੰ ਕੋ ਸੁਣਦੇ ਆ ਮੇਰਾ ਇਹ ਕਸੂਰ ਹੈ ਜਾਦਾ ਫਿਰ ਹੋਵੇ ਕਸੂਰ ਕੋਈ ਟਕੜਾ ਹੋਵੇ ਲਾ ਦੋ ਯਾਰ ਫਾਹੇ ਤੰਗ ਦੋ ਕੋਈ ਗੱਲ ਨਹੀਂ ਆ ਤੁਸੀਂ ਸਰਕਾਰ ਦੇ ਵਿੱਚ ਵੀ ਬੰਦੇ ਹੀ ਐ ਤੁਹਾਡੇ ਵੀ ਪਰਿਵਾਰ ਹੋਣਗੇ ਤੁਹਾਡੇ ਕੋਈ ਜਵਾਕਾਂ ਦੇ ਨਾਲ ਉਹਨਾਂ ਨੂੰ ਇੰਨਾ ਹਰਾਸਮੈਂਟ ਕਰੇ ਉਹਨਾਂ ਨੂੰ ਇਹ ਗੱਲ ਕਹੇ ਕਿ ਆਪਣੀਆਂ ਲੋਕੇਸ਼ਨਾਂ ਆਉਣ ਤੁਸੀਂ ਜਿੱਥੇ ਜਾਣਾ ਐ ਸਾਨੂੰ ਦੱਸ ਕੇ ਜਾਣਾ ਐ ਫੇਰ ਦੁੱਖ ਲੱਗੂ ਕੋਈ ਜ਼ਿੰਦਗੀ ਹੈ ਕੋਈ ਪਰਸਨਲ ਲਾਈਫ ਹੈ ਬੰਦੇ ਦੀ ਆਪਣੇ ਆਲੇ ਨੂੰ ਸਮਝ ਨਹੀਂ ਆਉਂਦੀ ਮੈਂ ਬਾਰ-ਬਾਰ ਕਹਿ ਰਿਹਾ ਮੈਨੂੰ ਇਹ ਵੀ ਪਤਾ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਥ੍ਰੈਟ ਵੀ ਨੇ ਮੈਂ ਨੂੰ ਮਰਵਾ ਵੀ ਸਕਦੇ ਨੇ ਮੈਂ ਤੁਹਾਨੂੰ ਇਹ ਗੱਲ ਕਹਿ ਰਿਹਾ ਮੈਨੂੰ ਮਰਨ ਦਾ ਕੋਈ ਡਰ ਨਹੀਂ ਆ ਪਰ ਮੈਂ ਤੁਹਾਡੇ ਤੇ ਗੱਲ ਕਰਦਾ ਜਿਹੜੇ ਕਹਿੰਦੇ ਸੀ ਨਾ ਕਿ ਬਾਜਵਾ ਫੇਮ ਭਾਲਦਾ ਫੇਮ ਭਾਲਦਾ ਆ ਫੇਮ ਪਈਆ ਸਾਡੇ ਬੰਡਾ ਤੇ ਤੁਸੀਂ ਉਹ ਲੋਕ ਉਹ ਜਿਹੜੇ ਆ ਫੇਮ ਵਾਲੇ ਮੈਨੂੰ ਗੱਲਾਂ ਕਰਦੇ ਸੀਗੇ ਤੁਸੀਂ ਉਹ ਲੋਕ ਉਹ ਕਿੜੀਆਂ ਦੀ ਮੌਤ ਗਵਾਰਾਂ ਦਾ ਹੱਸਾ ਤੁਸੀਂ ਉਹ ਬੰਦੇ ਹੋ ਲੋਕੇਸ਼ਨ ਔਨ ਰੱਖਣੀ ਆ 10 ਕਿਲ ਜਾਣਾ ਆ ਗੱਡੀ ਨੰਬਰ ਕੀ ਆ ਕਰਦੀਆਂ ਫੋਟੋਆਂ ਬੈਂਕ ਅਕਾਊਂਟ ਲੈ ਕੇ ਫੰਡਿੰਗ ਕਿੱਥੋਂ ਆਉਂਦੀ ਏ ਤੈਨੂੰ ਕੋਈ ਫੰਡਿੰਗ ਨਹੀਂ ਮੈਂ ਕਹਿੰਦਾ ਜੀ ਫੰਡਿੰਗ ਕਿੱਥੋਂ ਆਉਣੀ ਆ ਜੇ ਫੰਡਿੰਗ ਆਈ ਹੁੰਦੀ ਤਾਂ ਬੈਠੇ ਨਾ ਹੁੰਦੇ ਤੁਹਾਨੂੰ ਕਿਤੇ ਕਿਤੇ ਮੈਂ ਤੁਹਾਨੂੰ ਹੁਣ ਵੀ ਕਹਿ ਰਿਹਾ ਬਾਹਰ ਆਲਿਓ 50 50% ਸਾਡੀ ਇੱਥੇ ਪੋਪੂਲੇਸ਼ਨ ਹੋ ਚੁੱਕੀ ਆ ਜੂਪੀ ਬਿਹਾਰ ਵਾਲਿਆਂ ਦੀ ਨਾਲ ਆ ਇਧਰ ਨੂੰ ਮੁੜ ਲੀ ਤੇ ਮੈਂ ਤੁਹਾਨੂੰ ਵਾਰ-ਵਾਰ ਇਹ ਕਹਿ ਰਿਹਾ ਆ ਆਪਦਾ ਪੰਜਾਬ ਸੰਭਲੋ ਮੈਂ ਕੋਈ ਕਿਸੇ ਨੂੰ ਪੜਕਾ ਨਹੀਂ ਰਿਹਾ ਕਿ ਤੁਸੀਂ ਇੱਥੇ ਆ ਕੇ ਐ ਕਰ ਦੋ ਉਹ ਕਰ ਦੋ ਯਾਰ ਆਪਦੇ ਘਰਾਂ ਦੇ ਜਿਹੜੇ ਤੁਹਾਡੇ ਲੱਗੇ ਜਾਂਦੇ ਆ ਉਹ ਖੋਲੋ ਆਪਦੇ ਜਵਾਕ ਸੰਭਾਲੋ ਬਹੁਤ ਔਖਾ ਹੋ ਗਿਆ ਆ ਇੱਥੇ ਇਹ ਕੰਮ ਹੋ ਚੁੱਕਿਆ ਆ ਸ਼ੁਰੂ ਹੋ ਚੁੱਕਿਆ ਆ ਤੁਹਾਨੂੰ ਦੇਖ ਨਹੀਂ ਰਿਹਾ ਇਹ ਗੱਲ ਕਹਿ ਰਹੇ ਨੇ ਕਿ ਜਿਹੜੇ 18 ਤੋਂ ਲੈ ਕੇ ਅਤੇ ਜਿਹੜੇ ਹਾਈਲਾਈਟਸ ਕਰਦੇ ਆ ਚਲੋ ਜਿਨ੍ਹਾਂ ਕੋਲ ਪੈਸੇ ਵੀ ਨਹੀਂ ਆਸੀਂ ਉਹਨਾਂ ਨੂੰ ਵੀ ਲੋਨ ਦਿੰਨੇ ਆ ਤੇ ਤੁਸੀਂ ਇੱਥੋਂ ਨਿਕਲੋ ਬਸ ਤੇ ਜਿਹੜੇ ਮਾੜੇ ਮੋٹے ਕੋ ਸਾਡੇ ਵਰਗੇ ਬੋਲਦੇ ਆ ਤੇ ਉਹਨਾਂ ਨੂੰ ਐਂ ਦੱਬਨ ਨੂੰ ਕਰਦੇ ਆ ਮੈਂ ਤੁਹਾਨੂੰ ਵਾਰ-ਵਾਰ ਕਹਿੰਨਾ ਆ ਆਪਦੇ ਇਧਰ ਝਾਤੀ ਮਾਰ ਲਓ ਆਹ ਦੇਖ ਲਓ ਆਹ ਕੁਝ ਹੋ ਰਿਹਾ ਆਉਣ ਵਾਲੇ ਟਾਈਮਾਂ ਦੇ ਵਿੱਚ ਹੋਟਿਵਲੀ ਮੈਂ ਨਹੀਂ ਕਹਿੰਦਾ ਤੁਸੀਂ ਉੱਥੇ ਆ ਕੇ ਬੋਲੋ ਨਹੀਂ ਹਿੰਮਤ ਹੈਗੀ ਨਾ ਬੋਲੋ ਕੋਈ ਦਿੱਕਤ ਨਹੀਂ ਪਰ ਆਪਦਾ ਪੰਜਾਬ ਸੰਭੋ ਆਪਦੇ ਘਰ ਸੰਭੋ ਮੈਨੂੰ ਲੱਗਿਆ ਕਿ ਮੈਂ ਤੁਹਾਨੂੰ ਦੱਸਾਂ ਜਿਹੜੇ ਜਿਹੜੇ ਇਹ ਸੋਚਦੇ ਆ ਨਾ ਕਿ ਪਤਾ ਨਹੀਂ ਕੀ ਕੁਛ ਅਸੀਂ ਬਣਾਈ ਬੈਠੇ ਆ ਕੀ ਕੁਛ ਗਰੀ ਬੈਠੇ ਆ ਤੇਰੀ ਜ਼ਮੀਨ ਕਿੰਨੀ ਐ ਕਾਊਂਟ ਬੈਂਕ ਤੇਰੇ ਮਾਮੇ ਮਾਸੀਆਂ ਧੂਆ ਵੋਪੜ ਕਿੱਥੇ ਕਿੱਥੇ ਕੀ ਕੀ ਸਾਬ ਐ ਫਿਰ ਉਹਨਾਂ ਨੇ ਕਿਹਾ ਨੰਬਰ ਸੇਵ ਕਰੋ ਅਸੀਂ ਤੇਰਾ ਸਟੇਟਸ ਚੈੱਕ ਕਰਨ ਆਇਆ ਅੱਗੇ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੋ ਨੂੰ ਕਿਉਂ ਕਰ ਕੀ ਰਹੇ ਆ ਅਸੀਂ ਸਰਕਾਰ ਨੂੰ ਇਹ ਪੁੱਛਦਾ ਸਰਕਾਰ ਦੇ ਵਿੱਚ ਜਿਹੜੇ ਆ ਨਮਾਇंदे ਉਹਨਾਂ ਦੇ ਐਮਐਲਏ ਐਮਪੀ ਸਾਹਿਬ ਮੈਂ ਉਹਨਾਂ ਨੂੰ ਪੁੱਛਦਾ ਯਾਰ ਕੋਈ ਕਸੂਰ ਹੋਵੇ ਤਾਂ ਫਾਹੇ ਤੰਗ ਦੋ ਕੋਈ ਕਸੂਰ ਤਾਂ ਹੋਵੇ ਕੀ ਕਰ ਰਹੇ ਆ ਆਪਣੇ ਵਾਲਿਆਂ ਨੂੰ ਆਵਾਜ਼ ਮਾਰ ਰਹੇ ਆ ਨਾ ਸਾਡੇ ਵਾਲੇ ਉੱਥੇ ਧੱਕੇ ਖਾ ਰਹੇ ਨੇ ਉਹਨਾਂ ਨੇ ਕੁਛ ਨਾ ਕੁਛ ਕਹਿ ਰਹੇ ਆ ਨਾ ਤੇ ਜੇ ਅਸੀਂ ਕਿਤੇ ਜਾਣੇ ਆਉਨੇ ਆ ਕੋਈ ਸਾਡੀ ਪਰਸਨਲ ਜ਼ਿੰਦਗੀ ਦੀ ਹੈ ਯਾਰ ਚੰਗ ਬਲੋ ਆਪਣੇ ਪੰਜਾਬ ਨੂੰ ਮੁੜ ਕੇ ਤੁਸੀਂ ਭੋਗਾਂ ਤੇ ਵਰਸੀਆਂ ਤੇ ਆਉਣ ਵਾਲੇ ਹੋ ਸਮਝਦੇ ਗਾ ਤੁਮ ਔੜ ਕੇ ਚਾਰ ਦਿਨ ਰੋਲਿਆ ਲਾ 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 ਬਸ ਗੱਲ ਖਤਮ ਦੱਸ ਟ ਤੇਰੇ ਜਿਗਰੀ ਯਾਰ ਕਿੰਨੇ ਆ ਜਿਗਰੀ ਯਾਰ ਕਿਹੜਾ ਜਿਹੜੇ ਜਿਹੜਾ ਕੋਈ ਜਿਹੜਾ ਕੋਈ ਜ਼ਿੰਦਗੀ ਦੇ ਵਿੱਚ ਸੀਗਾ ਉਹ ਤਾਂ ਖਾ ਖਾ ਸੋਹਾ ਮੁੱਕਰ ਗਏ ਹਾਂ ਆ ਧੱਕੇ ਖਾਂਦੇ ਫਿਰਦੇ ਆ ਰੋਡਾਂ ਤੇ ਕਿੱਥੇ ਜਾਣਾ ਆ ਉਥੇ ਦੀ ਲੋਕੇਸ਼ਨ ਸੈਂਡ ਕਰੋ ਜੇ ਚੇਤਾ ਭੁੱਲ ਗਿਆ ਫੇਰ ਸਿਆਪਾ ਫੋਨ ਬੰਦੇ ਦਾ ਹੂ ਬੰਦ ਹੋ ਜੇ ਤਾਂ ਸਿਆਪਾ ਸਾਂਭ ਲੋ ਰਗੜੇ ਜਾਓਗੇ ਬਹੁਤ ਭੜੇ ਮੈ ਸਾਨੂੰ ਪਤਾ ਹੈ ਮੈਨੂੰ ਤਾਂ ਪਤਾ ਆ ਮੌਤ ਹੈ ਆ ਪਰ ਕਸੂਰ ਕੋਈ ਨਹੀਂ ਇੱਕ ਤੁੱਕੀ ਦਾ ਕਸੂਰ ਨਹੀਂ ਲਹਣਤਾ ਉਹਨਾਂ ਲੋਕਾਂ ਤੇ ਜਿਹੜੇ ਕਮੈਂਟਾਂ ਦੇ ਵਿੱਚ ਇਹ ਕਹਿੰਦੇ ਆ ਕਿ ਤੂੰ ਫੇਮ ਬਹਾਲਦਾ ਆਜੋ ਇੱਕ ਦਿਨ ਲਈ ਫੇਮ ਦੇ ਦੇਣਾ ਮੈਂ ਆਪਣੇ ਵਾਲੇ ਪੇਜ ਤੋਂ ਹਾਂ ਘੰਟਾ ਨਹੀਂ ਚੱਲਣਾ ਦਸ ਵੀ ਗਾ